ਅੱਛਾ।
ਥੱਲੇ ਆ ਗਿਆ ਉਹਦੇ ਆਹ ਮੋਢੇ ਸੱਟ ਲੱਗ ਗਈ ਇਸ ਦੇ ਆ ਵੀ ਇੱਥੇ ਪੱਟ ਫੜੀ ਆ।
ਆਹ ਦੇਖੋ ਤੁਸੀਂ ਦੋਸਤੋ, ਆ ਸਾਰੇ ਪੱਠੇ ਜੇ ਪੱਠੇ ਜਿਹੜੇ ਖਰਾਬ ਹੋ ਗਏ, ਡੰਗਰਾਂ ਨੇ ਹੁਣ ਖਾਣ ਵਾਲਾ ਚਾਰਾ ਜਿਹੜਾ ਰਿਹਾ ਹੀ ਨਹੀਂ। ਆ ਦੇਖੋ ਤੁਸੀਂ ਪਾਣੀ ਕਿੰਨਾ ਕਿੰਨਾ ਪਾਣੀ ਜਿਹੜਾ ਘਰਾਂ ਦੇ ਵਿੱਚ ਵੜ ਗਿਆ। ਤੂੜੀ ਵੀ ਵਿਚਾਰੇ ਜਿਹੜੇ ਕਿਸਾਨ ਵੀਰਾਂ ਦੀ ਸਾਰੀ ਖਰਾਬ ਹੋ ਗਈ। ਇਹਦੇ ਘੇਰੇ ਘੇਰੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ। ਤੇ ਇਹ ਦੇਖੋ ਤੁਸੀਂ ਘਰ ਜਿਹੜਾ ਸਾਰਾ ਹੀ ਇਹਦੇ ਘਰ ਦੇ ਵਿੱਚ ਪਾਣੀ ਵੜ ਗਿਆ ਵਾ। ਇਹ ਏਰੀਆ ਪੈਂਦਾ ਵਾ ਘੜੁੰਮ ਦਾ ਤੇ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਬਹੁਤ ਬੁਰੀ ਹਾਲਾਤ ਆ। ਦੇਖੋ ਤੁਸੀਂ, ਕੰਧਾਂ ਪਾੜ ਗਈਆਂ ਤੇ ਸਾਰਾ ਪਾਣੀ ਘਰਾਂ ਦੇ ਵਿੱਚ ਭਰ ਗਿਆ।
ਆ ਕੰਧਾਂ ਪਾੜ
ਤੁਹਾਨੂੰ ਵਿਖਾ ਦਿੰਨੇ ਆ ਵੀ ਪਾਣੀ ਘਰਾਂ ਦੇ ਵਿੱਚ ਵੜਿਆ। ਉਹ ਵੀ ਦੇਖੋ ਤੁਸੀਂ, ਘੇਰੇ ਘੇਰੇ ਪਾਣੀ ਪਾਣੀ ਤੁਰਿਆ ਫਿਰਦਾ ਇੱਥੇ। ਬਹੁਤ ਜ਼ਿਆਦਾ ਪਾਣੀ ਪਹਿਲਾਂ ਨਾਲੋਂ ਚੜਿਆ ਵਾ। ਤੇ ਆ ਦੇਖੋ ਤੁਸੀਂ, ਕੰਧਾਂ ਵੀ ਜਿਹੜੀਆਂ ਪਾੜ ਗਈਆਂ ਕੋਠਿਆਂ ਦੀਆਂ। ਆਹ ਦੇਖੋ ਤੁਸੀਂ ਘਰ ਦੇ ਅੰਦਰ ਕਿੰਨਾ ਕਿੰਨਾ ਪਾਣੀ ਹੈ। ਆਹ ਦੇਖੋ ਤੁਸੀਂ, ਆਹ ਦੇਖੋ ਦੋਸਤੋ, ਆਹ ਵੇਖੋ ਤੁਸੀਂ, ਘਰਾਂ ਦੇ ਇੰਨੇ ਬੁਰੇ ਹਾਲਾਤ ਨੇ ਵੀ ਆਹ ਦੇਖੋ ਤੁਸੀਂ, ਸਮਾਨ ਸਾਰਾ ਜਿਹੜਾ ਉਹ ਖਰਾਬ ਹੋ ਗਿਆ, ਅੰਦਰ ਹੀ ਅੰਦਰਾਂ ਦੇ ਵਿੱਚ ਪਾਣੀ ਵੜ ਗਿਆ।
ਵਿੱਚ ਹੀ ਆ ਸਮਾਨ ਸਾਰਾ।
ਅੰਦਰ ਹੀ ਸਾਰਾ ਸਮਾਨ ਵੀ ਖਰਾਬ ਹੋ ਗਿਆ, ਕੱਢਣ ਦਾ ਮੌਕਾ ਹੀ ਨਹੀਂ ਦਿੱਤਾ ਪਾਣੀ ਨੇ। ਇਹ ਦੇਖੋ ਤੁਸੀਂ, ਸਮਾਨ ਹੈ, ਸੰਦ ਸਾਰੇ ਆਹ ਸਮਾਨ ਸਾਰਾ ਜਿਹੜਾ ਡੁੱਬਿਆ ਪਿਆ ਵਾ। ਤੇ ਇਹ ਦੇਖੋ ਘਰਾਂ ਦੇ ਹਾਲਾਤ, ਬਹੁਤ ਜ਼ਿਆਦਾ ਪਾਣੀ ਹੈ। ਦੇਖੋ ਤੁਸੀਂ, ਆ ਸਮਾਨ ਸਾਰਾ ਟੋਕੇ ਟਾਕੇ ਇੰਜਣ ਡੁੱਬ ਗਏ। ਤੇ ਇਹ ਦੇਖੋ ਤੁਸੀਂ ਘਰਾਂ ਦੇ ਵਿੱਚ ਪਾਣੀ ਕਿੰਨਾ ਕਿੰਨਾ ਵੜ ਗਿਆ। ਹੁਣ ਵੀ ਕੱਢਣ ਦਾ ਮੌਕਾ ਨਹੀਂ ਦਿੱਤਾ ਪਾਣੀ ਨੇ, ਇੰਨੀ ਤੇਜ਼ ਪਾਣੀ ਆਇਆ ਜਿਹੜਾ। ਇਹ ਵੇਖੋ ਘਰ ਸਾਰੀਆਂ ਕੰਧਾਂ ਪਾੜ ਗਈਆਂ ਤੇ ਇਹ ਵੇਖੋ ਤੁਸੀਂ ਸਮਾਨ ਸਾਰਾ ਹੀ ਜਿਹੜਾ ਉਦਾਂ ਹੀ ਪਿਆ ਵਾ। ਸਮਾਨ ਕੱਢਣ ਦਾ ਵੀ ਜਿਹੜਾ ਮੌਕਾ ਨਹੀਂ ਦਿੱਤਾ। ਇਹ ਦੇਖੋ ਸਮਾਨ ਪਿਆ ਘਰ ਦੇ ਵਿੱਚ। ਇੱਥੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜ਼ਰੂਰ ਪਹੁੰਚੋ ਪਿੰਡ ਘੜੁੰਮ ਦੇ ਵਿੱਚ, ਜਿੰਨਾ ਵੀ ਰਾਹਤ ਸਮੱਗਰੀ ਆ ਡੰਗਰਾਂ ਵਾਸਤੇ, ਜੋ ਵੀ ਕਿਸ ਇੱਥੋਂ ਦੇ ਰਹਿਣ ਵਾਲੇ ਆ, ਇਹਨਾਂ ਨੂੰ ਜ਼ਰੂਰ ਆ ਕੇ ਮਿਲਣਾ ਚਾਹੀਦਾ।
ਜਰਨੈਲ
ਇਹ ਕੋ ਜਰਨੈਲ ਸਿੰਘ ਸੁਖਦੇਵ ਸਿੰਘ ਦਾ ਘਰ ਆ।
ਉਹ ਵੀ ਉਹ ਵੀ ਮਾਰ ਕੇ।
ਤੇ ਆ ਦੇਖੋ ਤੁਸੀਂ ਸਮਾਨ ਸਾਰਾ ਜਿਹੜਾ ਖਰਾਬ ਹੋ ਗਿਆ। ਦੇਖੋ ਹੁਣ ਕਿਸਾਨ ਵੀਰ ਵਿਚਾਰਾ ਕੀ ਕਰੂਗਾ ਇੱਥੇ, ਦੱਸੋ ਤੁਸੀਂ, ਜਦੋਂ ਇੰਨਾ ਸਮਾਨ ਸਾਰਾ ਹੀ ਬਣਿਆ ਬੱਤਰਾ ਖਰਾਬ ਹੋ ਜਾਵੇ, ਪੱਠੇ ਵੀ ਨਹੀਂ ਬਚੇ ਤੇ ਕੀ ਕਰਨਾ ਦੱਸੋ ਤੁਸੀਂ।
ਚਵਾ ਜਾਣਾ ਵਿੱਚ।
ਇਹ ਦੇਖੋ ਤੁਸੀਂ ਬਰਾਂਡੇ ਦੇ ਵਿੱਚ ਕਿੰਨਾ ਸਮਾਨ ਸਾਰਾ ਹੀ ਖਰਾਬ ਹੋ ਗਿਆ ਦੇਖੋ। ਤੇ ਇਹ ਘਰਾਂ ਦੇ ਵਿੱਚ ਅੰਦਰਾਂ ਦੇ ਵਿੱਚ ਤੱਕ ਪਾਣੀ ਜਿਹੜਾ ਵੜ ਗਿਆ ਵਾ। ਇਹ ਦੇਖੋ ਤੁਸੀਂ, ਦੱਸੋ ਹੁਣ ਕਿਸਾਨ ਵਿਚਾਰਾ ਕੀ ਕਰੂਗਾ ਇੱਥੇ। ਦੇਖੋ ਤੁਸੀਂ ਪਾਣੀ, ਆਹ ਦੇਖ ਲਓ ਘਰ, ਆਹ ਵੇਖੋ ਤੁਸੀਂ ਪਾਣੀ ਪਾਣੀ।
ਅੰਦਰ ਆ ਕੇ ਪੇਟੀ ਪੂਟੀਆਂ ਵੀ।
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜ਼ਰੂਰ ਇਹਨਾਂ ਦੀ ਸਾਰ ਲਈ ਜਾਵੇ ਤੇ ਇਹਨਾਂ ਦੀ ਵਿਚਾਰਿਆਂ ਦੀ ਮਦਦ ਕੀਤੀ ਜਾਵੇ।
ਅੰਦਰ ਐ ਪੇਟੀ ਅੰਦਰ।
ਦੇਖੋ ਤੁਸੀਂ ਇਹ ਅੰਦਰਾਂ ਦੇ ਵਿੱਚ ਪਾਣੀ ਆ ਵੜਿਆ।
ਇੱਧਰ।
ਇਹ ਦੇਖੋ ਤੁਸੀਂ, ਬਹੁਤ ਬੁਰੇ ਹਾਲਾਤ ਨੇ। ਇਹ ਦੇਖੋ ਤੁਸੀਂ ਆਹ ਸਮਾਨ ਦੀ ਕੀ ਹਾਲਤ ਬਣੀ ਪਈ ਆ ਵੇਖੋ। ਆਹ ਦੱਸੋ ਤੁਸੀਂ, ਇਹ ਕਿਸਾਨ ਵਿਚਾਰੇ ਕੀ ਕਰਨਗੇ ਇੱਥੇ ਹੁਣ? ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਪਾਣੀ ਆ ਉਹ ਘਰਾਂ ਦੇ ਵਿੱਚ ਵੜ ਚੁੱਕਾ ਵਾ। ਇਹਨਾਂ ਦੇ ਜਿਹੜਾ ਹਾਲਾਤ ਨੇ ਇਹਨਾਂ ਦਾ ਜਾਇਜ਼ਾ ਲਿਆ ਜਾਵੇ ਤੇ ਇਹਨਾਂ ਨੂੰ ਬਣ
ਬਾਲੇ ਬਾਲੇ ਡਿੱਗ ਪਏ।
ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇੰਨਾ ਸਮਾਨ ਜਿਹੜਾ ਖਰਾਬ ਹੋ ਗਿਆ, ਉਹ ਦੱਸ ਕਿੱਥੇ ਜਾਣਗੇ ਕਿਸਾਨ ਵੀਰ। ਆਹ ਦੇਖੋ ਤੁਸੀਂ, ਆਹ ਦੇਖੋ, ਛੱਤਾਂ ਤੱਕ ਜਿਹੜੀਆਂ ਉਹ ਡਿੱਗਣ ਵਾਲੀਆਂ ਹੋ ਗਈਆਂ। ਆਹ ਦੇਖੋ ਤੁਸੀਂ, ਇਹ ਸਮਾਨ ਪਿਆ ਅੰਦਰਾਂ ਦੇ ਵਿੱਚ ਤੇ ਕੀ ਕਰਨਗੇ ਕਿਸਾਨ ਵੀਰ। ਦੇਖੋ ਤੁਸੀਂ ਇਹ ਅੰਦਰਾਂ ਦੇ ਹਾਲਾਤ ਜੇ।
ਨਿਕਲੇ ਨਹੀਂ ਬਾਹਰ ਸਮਾਨ।
ਸਮਾਨ ਕੱਢਣ ਦਾ ਮੌਕਾ ਹੀ ਨਹੀਂ ਦਿੱਤਾ ਪਾਣੀ ਨੇ ਜਿਹੜਾ ਵਾ। ਇਹ ਦੇਖੋ ਤੁਸੀਂ, ਹਜੇ ਸਾਰਾ ਸਿਰਫ ਇੱਕ ਡੰਗਰ ਹੀ ਨਿਕਲੇ ਆ, ਬਾਕੀ ਕੋਈ ਵੀ ਸਮਾਨ ਜਿਹੜਾ ਕੱਢਣ ਦਾ ਮੌਕਾ ਨਹੀਂ ਦਿੱਤਾ। ਪਾਣੀ ਇੰਨਾ ਤੇਜ਼ ਜਿਹੜਾ ਇੱਕਦਮ ਹੀ ਆਇਆ ਵਾ।